ਕੱਲ ਮੈਂ ਖਬਰ ਸੁਣੀ, ਸੁਖਬੀਰ ਬਾਦਲ ਨੇ ਕਹਿੰਦੇ 10 ਲੀਡਰ ਕੱਢਤੇ। ਮੈਂ ਕਿਹਾ ਹੈਗੇ ਕਿੰਨੇ ਕੁ ਸੀ ਪਹਿਲਾਂ? 10 ਕੀ ਸੀ, ਉਹੀ ਕੱਢਤੇ। ਹੁਣ ਫਿਰ ਕੀ ਕਰੋਗੇ? ਤੱਕੜੀ ਕਿੱਧਰ ਗਈ ਫਿਰ ਹੁਣ? ਉਹ ਤੱਕੜੀ ਦੀਆਂ ਰੱਸੀਆਂ ਟੁੱਟ ਗਈਆਂ। ਇਹ ਆਪਾਂ ਨੂੰ ਕਹਿੰਦੇ ਹੁੰਦੇ ਸੀ ਨਾ, ਥੋੜਾ ਝਾੜੂ ਖਿੱਲਰ ਗਿਆ। ਮੈਂ ਉਦੋਂ ਕਹਿੰਦਾ ਹੁੰਦਾ ਸੀ, ਉਹ ਤੱਕੜੀ ਦੀ ਇੱਕ ਰੱਸੀ ਟੁੱਟ ਜੇ, ਉਹ ਤੋਲਣ ਜੋਗੀ ਨਹੀਂ ਰਹਿੰਦੀ। ਪੰਜੇ ਚੋਂ ਇੱਕ ਉਂਗਲ ਇੱਧਰ ਉੱਧਰ ਕਰਦੀ ਹੈ, ਪਤਾ ਨਹੀਂ ਹੋਰ ਹੀ ਆਲਾ ਕੋਟ ਜਿਹਾ ਬਣ ਜਾਂਦਾ, ਕਿ ਉਹ ਨਹੀਂ ਰਹਿੰਦਾ। ਝਾੜੂ ਤਾਂ ਫੇਰ ਵੀ ਦੋ ਚਾਰ ਤੀਲੇ ਕਮਜ਼ੋਰ ਹੋਣ, ਵਿੱਚੋਂ ਨਿਕਲ ਜਾਣ, ਸਫਾਈ ਕਰਦਾ ਰਹਿੰਦਾ ਹੈ। ਝਾੜੂ ਨੂੰ ਕੋਈ ਖਤਰਾ ਨਹੀਂ, ਤੁਸੀਂ ਆਪਣੀਆਂ ਤੱਕੜੀਆਂ ਪੰਜੇ ਦੇਖ ਲਓ ਬਸ। ਹਾਂ, ਸੋ ਬਹੁਤ ਤੁਹਾਡਾ ਇਸ ਗੱਲੋਂ ਸਤਿਕਾਰ ਕਰਦਾ ਮੈਂ ਕਿ ਤੁਸੀਂ ਸਾਡੇ ਮੇਰੇ ਇਲਾਕੇ ਦੇ ਲੋਕ ਹੋ। ਜਦੋਂ ਮਰਜ਼ੀ ਆਪਣਾ ਪੁੱਤ ਸਮਝ ਕੇ, ਆਪਣਾ ਛੋਟਾ ਵੱਡਾ ਭਾਈ ਸਮਝ ਕੇ, ਜਦੋਂ ਮਰਜ਼ੀ ਮੈਨੂੰ ਰੋਕ ਲਿਓ, ਬਾਂਹ ਫੜ ਕੇ ਰੋਕ ਲਿਓ। ਆਪਾਂ ਇਹਨਾਂ ਪਿੰਡਾਂ ਵਾਸਤੇ ਕਦੇ ਇਹਨਾਂ ਪਿੰਡਾਂ ਤੋਂ ਵੱਡੇ ਨਹੀਂ ਹੋ ਸਕਦੇ। ਕਹਿੰਦੇ ਬੰਦਾ ਕਦੇ ਵੀ ਜਿੱਥੇ ਮਰਜ਼ੀ ਪਹੁੰਚ ਜੇ, ਪਰ ਆਪਣੇ ਪੁਰਾਣੇ ਯਾਰਾਂ ਦੋਸਤਾਂ ਤੋਂ, ਪੁਰਾਣੇ ਟੀਚਰਾਂ ਤੋਂ ਔਰ ਪੁਰਾਣੇ ਆਪਣੇ ਸੱਭਿਆਚਾਰ ਤੋਂ ਵੱਡਾ ਨਹੀਂ ਹੋ ਸਕਦਾ ਕਦੇ ਵੀ। ਸੋ ਵੀਰੋ, ਤੁਸੀਂ ਮੇਰੇ ਛੋਟੇ ਵੱਡੇ ਭਾਈ ਹੋ। ਜਦੋਂ ਇਲੈਕਸ਼ਨ ਲੜਦੇ ਆ, ਤੁਸੀਂ ਤਾਂ ਕਮਾਲ ਹੀ ਕਰ ਦਿੰਦੇ ਹੋ। ਇਸ ਵਾਰ ਵੀ ਤੁਸੀਂ ਕਰਤੀ ਕਮਾਲ। 1.75 ਲੱਖ ਤੇ ਮੀਤ ਨੂੰ ਜਿਤਾਇਆ ਸੰਗਰੂਰ ਤੋਂ, ਔਰ ਜਾ ਕੇ ਉਹ ਮੁੰਡਾ ਬੋਲ ਵੀ ਰਿਹਾ, ਬਹੁਤ ਵਧੀਆ ਬੋਲ ਰਿਹਾ ਪਾਰਲੀਮੈਂਟ 'ਚ। ਇਹੋ ਜਿਹੇ ਬੁਲਾਰੇ ਭੇਜੋ ਜਿਹੜੇ ਆਪਣੇ ਇੱਥੋਂ ਦਾ ਪਤਾ ਲੱਗੇ ਵੀ ਹਾਂ ਸੰਗਰੂਰ ਤੋਂ ਆਇਆ ਕੋਈ, ਤੇ ਬੋਲਣ ਵਾਲਾ ਹੀ ਹੋਊਗਾ ਕੋਈ ਸੰਗਰੂਰ ਤੋਂ। ਪਹਿਲਾਂ ਆਪਾਂ ਭੇਜੀ ਗਏ ਇਹਨਾਂ ਨੂੰ, ਉਹਨੇ ਬੋਲਿਆ ਬਾਲਿਆ ਹੈ ਨਹੀਂ ਕੱਖ, ਨਾ ਹੀ ਬੋਲਣਾ ਆਉਂਦਾ ਸੀ। ਹਿੰਦੀ ਨੂੰ ਪੈਂਦੇ ਆ ਵੀ ਪੰਜਾਬੀ ਬੋਲ ਲਓ ਯਾਰ ਆਰਾਮ ਨਾਲ ਉੱਥੇ, ਹਨਾ। ਉਹ ਚੰਦੂ ਮਾਜਰਾ ਹਿੰਦੀ ਬੋਲਣ ਲੱਗ ਜਾਂਦਾ। ਉਹ ਹੈ ਜੀ ਹਿੰਦੀ ਨਾ ਮੈਨੂੰ ਸਮਝ ਆਵੇ, ਸਪੀਕਰ ਮੈਨੂੰ ਪੁੱਛੀ ਜਾਂਦੀ ਸੀ ਇਹ ਕਿਆ ਬੋਲ ਰਿਹਾ ਹੈ। ਮੈਂ ਕਿਹਾ ਮੈਨੂੰ ਤਾਂ ਆਪ ਨਹੀਂ ਸਮਝ ਆ ਰਹੀ ਕੀ ਬੋਲ ਰਿਹਾ ਹੈ, ਹਨਾ। ਤਾਂ ਮੈਡਮ ਜੀ ਆਪਣਾ ਝੁੱਗਾ ਚੱਕ ਕੇ ਤੇ ਆਪਣਾ ਹੀ ਢੀਡ ਨਾਂਗਾ ਹੋਤਾ ਹੈ। ਉਹ ਕਹਿੰਦੀ ਇਹ ਕਿਆ ਹੋਤਾ ਹੈ। ਮੈਂ ਕਿਹਾ ਜੀ ਹੁਣ ਕੀ ਕਰੀਏ। हाँ मैडम जी अब सांप लांघ गया है, ली कूट रहे हैं। ਉਹ ਮੈਂ ਕਹਿੰਦੀ ਇਹ ਕਿਆ ਹੋਤਾ ਹੈ। ਮੈਂ ਕਿਹਾ ਜੀ ਮੈਂ ਪੁੱਛੋ ਹੀ ਨਾ ਹੁਣ ਤੁਸੀਂ ਬਸ। ਉਹ ਮੈਨੂੰ ਪੁੱਛਿਆ ਕਰੇ ਵੀ ਇਹ ਕਿਆ ਹੋਤਾ ਹੈ, ਕੋਈ ਅਨਪਾਰਲੀਮੈਂਟਰੀ ਲਫ਼ਜ਼ तो नहीं है, है ना। ਮੈਡਮ ਜੀ ਜੋ ਸੁੱਖ ਛਾਜੂ ਕੇ ਚਵਾਰੇ ਬਲਖ ਨਾ ਬੁਖਾਰੇ, ਹੈ ਨਾ। ਮੈਂ ਕਿਹਾ ਤੂੰ ਮੁਹਾਵਰੇ ਜ਼ਰੂਰ ਬੋਲਣੇ ਆ ਹਿੰਦੀ ਚ, ਮੁਹਾਵਰੇ ਤਾਂ ਆਪਦੀ ਭਾਸ਼ਾ 'ਚ ਹੀ ਚੰਗੇ ਲੱਗਦੇ ਆ। ਨਾ ਜੀ ਨਾ ਨਾ ਮੈਡਮ ਐਸਾ ਨਹੀਂ ਹੋਤਾ ਹੈ, कुत्ती और चोर रल चुके हैं और ये तो पंगा हो गया है पंजाब में। ਉਹ ਕਹਿੰਦੀ क्या ਹੋ ਗਿਆ ਮੈਨੂੰ ਬਤਾ ਦੋ, ਹੈ ਨਾ। ਉਹ ਬਾਅਦ ਚ ਪੁੱਛਦੀ ਸੀ ਵੀ ਕੱਟਣਾ ਕੁੱਟਣਾ ਤਾਂ ਨਹੀਂ ਇਹ ਚੋਂ ਕੁਛ, ਕੋਈ ਗਾਲ ਗੂਲ ਤਾਂ ਨਹੀਂ ਕੱਢ ਗਿਆ, ਹੈ ਨਾ। ਤੇ ਮੈਂ ਕਹਿੰਦਾ ਸੀ, ਮੈਂ ਕਿਹਾ ਜੀ ਗਾਲ ਤਾਂ ਨਹੀਂ ਕੱਢੀ, ਪਰ ਉਹ ਸਮਝ ਮੈਨੂੰ ਵੀ ਨਹੀਂ ਆਈ, ਹਿੰਦੀ ਇਹਦੀ ਆਪਦੀ ਹੋਈ ਹੈ, ਠੀਕ ਹੈ ਨਾ। ਕਾਹਦੇ ਵਾਸਤੇ ਪੰਗੇ ਲਈ ਜਾਂਦੇ ਜੋ ਨਹੀਂ ਬੋਲਣੀ ਆਉਂਦੀ ਉੱਥੇ? ਪੰਜਾਬੀ 'ਚ ਬੋਲ ਲਓ, ਜਦੋਂ ਹੈਗਾ ਉੱਥੇ ਪ੍ਰੋਵੀਜ਼ਨ ਕਿ ਪੰਜਾਬੀ 'ਚ ਗੱਲ ਕਰਨੀ, ਬੋਲੋ ਪੰਜਾਬੀ 'ਚ। ਅਮੀਤ ਪੰਜਾਬੀ 'ਚ ਹੀ ਬੋਲਿਆ ਹੁਣ, ਸਾਰੇ ਉਹ ਹੁਣ ਰਾਜਾ ਵੜਿੰਗ ਚਲਿਆ ਗਿਆ, ਚੰਦੂ ਮਾਜਰੇ ਵਾਲੀ ਪਦਵੀ ਉਹਨੇ ਲੈ ਲਈ। ਉਹ ਵੀ ਹਿੰਦੀ ਤੈਨੂੰ ਨਹੀਂ ਆਉਂਦੀ, ਨਾ ਬੋਲ ਯਾਰ। ਉਹ ਹਿੰਦੀ ਚ ਪੈ ਨਿਕਲਦਾ, ਪਤਾ ਨਹੀਂ ਕੀ ਕਹਿੰਦਾ ਉਹ, ਹਨਾ। ਸੋ ਇਸ ਕਰਕੇ ਵੀਰੋ, ਇਹਨਾਂ ਨੂੰ ਪਤਾ ਹੀ ਨਹੀਂ ਆਪਦੀ ਭਾਸ਼ਾ ਦੀ ਵੈਲਿਊ ਦਾ। ਆਪਾਂ ਪੰਜਾਬੀ ਬੋਲੋ, ਪੰਜਾਬੀ ਬੋਲਣ 'ਚ ਸ਼ਰਮ ਮਹਿਸੂਸ ਕਿਉਂ ਕਰਦੇ ਹੋ ਵੀ? ਕੋਈ ਕਿਸੇ ਗੱਲੋਂ ਕਮੀ ਹੈ? ਕੋਈ ਭਾਸ਼ਾ 'ਚ ਕਮੀ ਹੈ? ਆਰਟੀਫਿਸ਼ੀਅਲ ਇੰਟੈਲੀਜੈਂਸ, ਉਹਦੇ ਵਿੱਚ ਹਜੇ ਪੰਜਾਬੀ ਨਹੀਂ ਐਡ ਕੀਤੀ। ਅਸੀਂ ਪੰਜਾਬੀ ਐਡ ਕਰਾ ਰਹੇ ਹਾਂ ਆਰਟੀਫਿਸ਼ੀਅਲ ਇੰਟੈਲੀਜੈਂਸ। ਹੁਣ ਮਿਲ ਕੇ ਕੰਮ ਕਰਾਂਗੇ। ਮੇਰੇ ਕੋਲੇ ਪਾਤਰ ਸਾਹਿਬ ਆਏ ਸੀ, ਚਲੋ ਦੁਨੀਆ 'ਚ ਨਹੀਂ ਰਹੇ, ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਉਹਨਾਂ ਨੇ ਮੈਨੂੰ ਕਿਹਾ ਸੀਗਾ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਵਿੱਚ ਜੇ ਪੰਜਾਬੀ ਨਾ ਹੋਈ ਆਪਾਂ ਪਿੱਛੇ ਰਹਿ ਜਾਂਗੇ। ਤਾਂ ਅਸੀਂ ਸਾਰਾ ਐਫਰਟਸ ਕਰ ਰਹੇ ਹਾਂ, ਸਾਰੇ ਮਿਲ ਕੇ, ਵੱਡੇ ਵੱਡੇ ਜਿਹੜੇ ਸਾਹਿਤਕਾਰ ਨੇ, ਕਵੀ ਨੇ, ਉਹਨਾਂ ਨਾਲ ਮਿਲ ਕੇ ਤੇ ਪੰਜਾਬੀ ਯੂਨੀਵਰਸਿਟੀ ਨਾਲ ਮਿਲ ਕੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਵਿੱਚ ਪੰਜਾਬੀ ਭਾਸ਼ਾ ਜਿਹੜੀ ਹੈ ਉਹਨੂੰ ਵਿੱਚ ਐਡ ਕਰਾਵਾਂਗੇ। ਸੋ ਇਹ ਆਪਣੀਆਂ, ਕਿਉਂਕਿ ਆਪਾਂ ਪੰਜਾਬੀ, ਆਪਾਂ ਤਾਂ ਜੋ ਜੰਮੇ ਆ ਉਦੋਂ ਲੋਰੀਆਂ ਪੰਜਾਬੀ 'ਚ ਮਿਲੀਆਂ, ਜਦੋਂ ਦੁਨੀਆ ਤੋਂ ਜਾਣਾ ਹੈ ਬੈਣ ਵੀ ਪੰਜਾਬੀ 'ਚ ਪੈਣਗੇ। ਜਦੋਂ ਮਰਨ ਤੋਂ ਲੈ ਕੇ ਜੰਮਣ ਤੱਕ ਹੈ ਹੀ ਪੰਜਾਬੀ ਹੈ, ਫਿਰ ਹੋਰ ਕਾਹਦੇ ਵਾਸਤੇ ਪੰਗਾ ਲੈਣਾ ਹੈ? ਹਾਂ, ਜਿੱਥੇ ਜ਼ਰੂਰਤ ਹੈ, ਕੋਈ ਨੈਸ਼ਨਲ ਲੈਵਲ ਦਾ ਮੁੱਦਾ ਹੈ, ਉੱਥੇ ਬੋਲ ਲਓ, ਉੱਥੇ ਹਿੰਦੀ ਬੋਲ ਲਓ, ਚਲੋ, ਹੈਨਾ। ਪਰ ਆਪਣੀ ਭਾਸ਼ਾ ਨੂੰ ਜ਼ਰੂਰ ਪਿਆਰ ਕਰੀਏ ਕਿ ਆਪਾਂ ਨੂੰ ਸਾਰਾ ਪਤਾ ਹੈ। ਹੁਣ ਉਹਨਾਂ ਨੂੰ ਨਹੀਂ ਪਤਾ ਬਈ ਜਿਹੜੇ ਦੂਜੇ ਨੇ ਕਨਵੈਂਟ ਸਕੂਲਾਂ ਵਾਲੇ, ਸੁਖਬੀਰ ਬਾਦਲ ਹੋਰੀਂ, ਮਜੀਠੀਆ ਹੋਰੀਂ, ਖੈਰੇ ਖੂਰੇ ਹੋਰੀਂ, ਮਤਲਬ ਉਹਨਾਂ ਨੂੰ ਨਹੀਂ ਪਤਾ ਉਹਨਾਂ ਨੂੰ ਵੀ ਕੀ ਹੁੰਦੀ ਹੈ ਦੁਨੀਆ। ਕਿ ਮੈਨੂੰ ਆਪਾਂ ਮਾਲਵਾ ਨਹਿਰ ਕੱਢੀ ਹੈ, ਪਹਿਲਾਂ ਤਾੜੀ ਮਾਰੋ ਇੱਕ ਮਾਲਵਾ ਨਹਿਰ ਵਾਸਤੇ। ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਬਣੂਗੀ ਜੀ, ਆਜ਼ਾਦੀ ਤੋਂ ਬਾਅਦ ਹਰੀਕੇ ਪੱਤਨ ਤੋਂ ਸ਼ੁਰੂ ਹੋਊਗੀ ਔਰ ਰਾਜਸਥਾਨ ਦੇ ਆਖਰੀ ਪਿੰਡ ਤੱਕ, ਜਿੱਥੇ ਆਪਣਾ ਰਾਜਸਥਾਨ ਦਾ ਬਾਰਡਰ ਹੈ, ਉੱਥੇ ਤੱਕ ਜਾਊਗੀ। 2500 ਕਿਊਸਿਕ ਪਾਣੀ ਜਾਊਗਾ, 149 ਕਿਲੋਮੀਟਰ ਲੰਬਾਈ ਹੈ, 50 ਫੁੱਟ ਚੌੜੀ ਹੈ ਉੱਪਰੋਂ, 12.5 ਫੁੱਟ ਡੂੰਘਾਈ ਹੈ, 521 ਮੋਘੇ ਨੇ, 2 ਲੱਖ ਏਕੜ ਜ਼ਮੀਨ ਨੂੰ ਪਾਣੀ ਮਿਲੂਗਾ ਜੀ। ਵੀਰੋ, ਉੱਥੇ ਮੈਂ ਜਦੋਂ ਗਿਆ ਪਰਸੋਂ ਚੌਥੇ, ਤੁਸੀਂ ਦੇਖਿਆ ਹੋਣਾ, ਸੋਥੇ ਪਿੰਡ ਗਿਆ ਸੀ, ਦੋਦਾ, ਸੋਥਾ, ਭਲਾਈਆਣਾ, ਇਹ ਪਿੰਡ ਉੱਥੇ ਨੇੜੇ ਨੇ। ਤਾਂ ਮੈਨੂੰ ਪੱਤਰਕਾਰ ਨੇ ਪੁੱਛਿਆ ਇੱਕ ਨੇ, ਕਹਿੰਦੇ ਜੀ ਪਹਿਲਾਂ ਤਾਂ ਕਦੇ ਕਿਸੇ ਨੇ ਸੋਚਿਆ ਨਹੀਂ ਨਹਿਰ ਬਣਾਉਣ ਬਾਰੇ, ਖਾਸ ਤੌਰ ਤੇ ਕਹਿੰਦੇ ਆ ਨਾਲ ਹੀ ਤਾਂ ਉਹਨਾਂ ਦਾ ਪਿੰਡ ਹੈ, ਉਹਨਾਂ ਨੇ ਤਾਂ ਜਮੇ ਨਹੀਂ ਸੋਚਿਆ ਬਾਦਲਾਂ ਨੇ। ਇਹ ਤੋਂ ਪਹਿਲਾਂ ਕਿ ਮੈਂ ਬੋਲਦਾ, ਇੱਕ ਬਜ਼ੁਰਗ ਬੋਲ ਪਿਆ, ਮੇਰੇ ਕੋਲ ਹੀ ਖੜਾ ਸੀ, ਕਹਿੰਦਾ ਇੱਧਰ ਨੂੰ ਕਰੀਂ ਇਹਨੂੰ ਮਾਈਕ ਜੇ ਨੂੰ ਤੇ ਕੈਮਰੇ ਨੂੰ ਮੇਰੇ ਕੰਨੀ ਨੂੰ ਕਰੀਂ। ਮੈਂ ਕਿਹਾ ਹੁਣ ਕਿਤੇ ਕੁਝ ਗਲਤ ਮਲਤ ਨਾ ਬੋਲ ਦੇ ਨਾ।
ਬਾਬੇ ਨੇ ਹੈ ਜੀ ਗੱਲ ਕਹੀ, ਲੂੰ ਕੰਡੇ ਖੜੇ ਹੋ ਗਏ ਮੇਰੇ। ਉਹ ਕਹਿੰਦਾ ਕੀ ਪੁੱਛਿਆ ਪੁੱਤ ਭਗਵੰਤ ਮਾਨ ਨੂੰ, ਕੀ ਪੁੱਛਿਆ ਵੀ ਪਹਿਲਾਂ ਕਿਸੇ ਨੇ ਸੋਚਿਆ ਹੀ ਨਹੀਂ ਨਹਿਰ ਬਾਰੇ। ਕਹਿੰਦਾ ਗੱਲ ਸੁਣ, ਉਹ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਖਤਮ ਹੁੰਦੀਆਂ ਹੋਣ ਉਹਨਾਂ ਨੂੰ ਮੋਘਿਆਂ ਦਾ ਦਰਦ ਕੀ ਪਤਾ ਹੈ, ਉਹਨਾਂ ਨੂੰ ਕੀ ਪਤਾ ਮੋਘਾ ਕੀ ਹੁੰਦਾ ਹੈ ਜਦੋਂ ਨਹਿਰ ਹੀ ਤੁਹਾਡੇ ਖੇਤ 'ਚ ਖਤਮ ਹੁੰਦੀ ਹੋਵੇ। ਕਹਿੰਦਾ ਮੋਘਿਆਂ ਦਾ ਸਾਨੂੰ ਪੁੱਛ ਕੇ ਦੇਖੋ, ਜਿਹੜਾ ਇੱਕ ਇੱਕ ਮਿੰਟ ਦੀ ਬਾਰੀ ਪਿੱਛੇ ਬੰਦਾ ਵੱਢ ਦਿੰਦੇ ਹਾਂ ਅਸੀਂ। ਅਸੀਂ 2-2 ਇੰਚ ਮੋਘਾ ਚਕਾਉਣ ਵਾਸਤੇ ਬੰਦਾ ਵੱਢ ਦਿੰਦੇ ਹਾਂ ਅਸੀਂ। ਇਸ ਕਰਕੇ ਵੀਰੋ ਉਹਨਾਂ ਨੂੰ ਕੀ ਦਰਦ ਹੈ ਯਾਰ ਨਹਿਰ ਨਾਲ। ਉਹਨਾਂ ਨੇ ਨਹਿਰਾਂ ਕਿਉਂ ਬਣਾਉਣੀਆਂ ਸੀ ਬਈ, ਜਦੋਂ ਨਹਿਰਾਂ ਤਾਂ ਉਹਨਾਂ ਦੇ ਖੇਤਾਂ 'ਚ ਮੁੱਕੀ ਜਾਂਦੀਆਂ ਨੇ। ਬਾਲਾਸਰ ਵੀ ਉਹਨਾਂ ਦੇ ਖੇਤਾਂ 'ਚ ਮੁੱਕਦੀ ਹੈ, ਬਾਦਲ ਪਿੰਡ ਵੀ ਉਹਨਾਂ ਦੇ ਕਿੰਨੂਆਂ ਦੇ ਬਾਗਾਂ 'ਚ ਨਹਿਰਾਂ ਮੁੱਕਦੀਆਂ ਨੇ। ਇਹ ਤਾਂ ਆਪਾਂ ਹੀ ਰਹਿ ਗਏ ਬਸ, ਲਾਈ ਜਾਓ ਟਿਊਬਵੈੱਲ ਥੱਲੇ ਧਰਤੀ 'ਚੋਂ ਖਾਈ ਜਾਓ ਪਾਣੀ, 600 ਫੁੱਟ ਤੇ ਚਲਾ ਗਿਆ ਹੁਣ ਥੱਲੇ। ਸੋ ਇਹ ਜਿਹੜਾ ਕੰਮ ਹੈ ਉਹੀ ਕਰ ਸਕਦਾ ਹੈ ਜਿਹਨੂੰ ਮੋਘਿਆਂ ਦਾ ਦਰਦ ਜਾਂ ਕੱਸੀਆਂ 'ਚ ਨਹਾਤਾ ਹੋਵੇ ਜਿਹੜਾ, ਇਹ ਉਹੀ ਕਰ ਸਕਦਾ, ਹੋਰ ਨਹੀਂ ਕਰ ਸਕਦਾ। ਇਹਨਾਂ ਨੂੰ ਕੀ ਪਤਾ ਕੱਸੀਆਂ ਕੀ ਹੁੰਦੀਆਂ ਨੇ, ਇਹਨਾਂ ਨੂੰ ਕੱਖ ਨਹੀਂ ਪਤਾ। ਅੱਛਾ, ਫਿਰ ਮੈਨੂੰ ਪੱਤਰਕਾਰ ਕਹਿੰਦੇ ਵੀ ਦਰਖਤਾਂ ਬਾਰੇ ਤੁਸੀਂ ਸੋਚ ਰਹੇ ਹੋ ਵੀ ਹਰੇਕ ਮੋਟਰ ਤੇ 4 ਦਰਖਤ ਲਾਓ ਯਾਰ, ਤੇ ਨਹਿਰਾਂ ਕੱਸੀਆਂ ਦਾ ਪਾਣੀ ਪਹੁੰਚ ਗਿਆ, ਤੁਹਾਡੇ ਪਿੰਡਾਂ 'ਚ ਵੀ ਆ ਗਿਆ ਹੋਣਾ ਹਨਾ, ਨਵੀਆਂ ਪਾਈਪਾਂ ਦੱਬਤੀਆਂ। ਕਹਿੰਦਾ ਨਹਿਰਾਂ ਕੱਸੀਆਂ ਦਾ ਪਾਣੀ ਆ। ਕਹਿੰਦੇ ਪਹਿਲਾਂ ਕਿਉਂ ਨਹੀਂ ਸੋਚਿਆ ਕਿਸੇ ਗਵਰਨਮੈਂਟ ਨੇ? ਮੈਂ ਕਿਹਾ ਜੀ ਬਦਕਿਸਮਤੀ ਇਹ ਹੈ ਕਿ ਦਰਖਤਾਂ ਦੀਆਂ ਤੇ ਕੱਸੀਆਂ ਦੀਆਂ ਵੋਟਾਂ ਨਹੀਂ ਹੈਗੀਆਂ, ਦਰਖਤਾਂ ਦੀਆਂ ਤੇ ਕੱਸੀਆਂ ਦੀਆਂ ਵੋਟਾਂ ਨਹੀਂ ਹੈਗੀਆਂ। ਬੈਠੋ ਜੀ, ਮੈਂ ਮਿਲ ਕੇ ਜਾਊਂਗਾ, ਕੋਈ ਨਹੀਂ, ਬਿਠਾ ਲਓ, ਬਿਠਾ ਲਓ, ਬਜ਼ੁਰਗ ਨੇ। ਹਾਂਜੀ ਕੋਈ ਨਹੀਂ, ਬੈਠੋ ਤਾਂ ਸਹੀ, ਡਿਸਟਰਬ ਨਾ ਕਰੋ। ਸੋ ਮੈਂ ਕਿਹਾ ਦਰਖਤਾਂ ਤੇ ਕੱਸੀਆਂ ਦੀਆਂ ਵੋਟਾਂ ਨਹੀਂ ਹੈਗੀਆਂ, ਤੁਸੀਂ ਐਂ ਕਰੋ, ਪੱਤਰਕਾਰ ਸਾਹਿਬਾਨ ਬੈਠੇ ਨੇ, ਲੈ ਦਰਖਤਾਂ ਦੀਆਂ ਵੋਟਾਂ ਬਣਾ ਦਿਓ, ਆ ਚੰਦੂ ਮਾਜਰੇ ਹੋਰਾਂ ਨੂੰ ਟਾਲੀਆਂ ਨਾਲ ਜੱਫੀਆਂ ਪਾਉਂਦਾ ਮੈਂ ਦਿਖਾਊਂ ਤੁਹਾਨੂੰ, ਨਾਲੇ ਜੱਫੀ ਪਾਈ ਹੋਊ ਟਾਲੀ ਨੂੰ, ਨਾਲੇ ਕਹੂ ਬਹੁਤ ਪੁਰਾਣੇ ਸੰਬੰਧ ਨੇ, ਮੇਰੇ ਦਾਦਾ ਜੀ ਤੇਰੇ ਤੇ ਪੀਂਘ ਪਾਉਂਦੇ ਰਹੇ ਆ, ਤੇਰੇ ਪੱਤੇ ਪੱਤੇ ਦਾ ਖਿਆਲ ਰੱਖਾਂਗੇ, ਬਸ ਤੂੰ ਸਾਡਾ ਖਿਆਲ ਰੱਖੀ। ਲੈ ਕੱਸੀਆਂ ਦੀਆਂ ਨਹਿਰਾਂ ਦੀਆਂ ਵੋਟਾਂ ਬਣਾ ਦੋ। ਅਰ ਸੁਖਬੀਰ ਬਾਦਲ ਹੋਰੀ, ਚੀਮੇ ਹੋਰੀ, ਆ ਕਾਂਗਰਸ ਵਾਲੇ ਬਾਜਵੇ ਹੋਰੀ, ਤੁਹਾਨੂੰ ਨਹਿਰਾਂ 'ਚ ਐ ਨੱਕ ਫੜ ਕੇ ਤਾਰੀਆਂ ਮਾਰਦੇ ਦਿਖਾਊਂਗਾ ਵੀ ਇਸ ਨਹਿਰ ਨਾਲ ਤਾਂ ਸਾਡਾ ਬਹੁਤ ਪੁਰਾਣਾ ਸੰਬੰਧ ਹੈ, ਮੇਰੇ ਦਾਦਾ ਜੀ ਇੱਥੇ ਹੀ ਨਹਾਉਂਦੇ ਰਹੇ ਨੇ, ਅਸੀਂ ਤਾਂ ਸਾਰਾ ਇੱਥੋਂ ਹੀ ਸਿੱਖਿਆ, ਮੈਸਾਂ ਦੀਆਂ ਪੂਛਾਂ ਫੜ ਕੇ ਸਿੱਖਿਆ ਸੀ ਤਰਨਾ। ਵੋਟਾਂ ਬਣਾ ਦਿਓ ਤੁਸੀਂ, ਕਿਉਂਕਿ ਉਹਨਾਂ ਦੀਆਂ ਵੋਟਾਂ ਨਹੀਂ ਹੈਗੀਆਂ, ਉਹਨਾਂ ਬਾਰੇ ਸੋਚਦਾ ਨਹੀਂ ਕੋਈ।
ਸਹੀ ਗੱਲ ਹੈ ਨਾ? ਹੁਣ ਆਪਾਂ ਸੋਚਾਂਗੇ, ਆਪਾਂ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਸ ਗੁਰੂ ਸਾਹਿਬ ਦੇ ਬਚਨ ਨੂੰ ਇਹਦੇ ਤੇ ਪੂਰ ਚੜਨਾ ਹੈ। ਤੇ ਪਵਨ ਹਵਾ, ਪਾਣੀ ਤੇ ਧਰਤੀ, ਗੁਰੂ ਸਾਹਿਬ ਨੇ ਉਦੋਂ ਲਿਖਤਾ ਸੀ। ਉਦੋਂ ਉਸ ਵੇਲੇ ਤਾਂ ਕੋਈ ਫੈਕਟਰੀ ਆਪਦਾ ਗੰਦਾ ਪਾਣੀ ਕਿਸੇ ਨਹਿਰ 'ਚ ਨਹੀਂ ਸਿੱਟਦੀ ਹੋਣੀ ਜਿਸ ਵੇਲੇ ਲਿਖਿਆ ਸੀ। ਉਸ ਵੇਲੇ ਤਾਂ ਕੋਈ ਪਰਾਲੀ ਨੂੰ ਅੱਗ ਨਹੀਂ ਲਾਉਂਦਾ ਹੋਣਾ, ਉਸ ਵੇਲੇ ਤਾਂ ਕੋਈ ਸਪਰੇਅ ਨਹੀਂ ਕਰਦਾ ਹੋਣਾ। ਗੁਰੂ ਸਾਹਿਬ ਨੇ ਉਦੋਂ ਲਿਖਤਾ ਸੀ, ਭਾਈ ਆਹ ਤਿੰਨ ਚੀਜ਼ਾਂ ਸਾਂਭ ਲਿਓ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਤਿੰਨ ਚੀਜ਼ਾਂ ਸਾਂਭ ਲਿਓ ਜੇ ਬਚਣਾ ਹੈ। ਅੱਜ ਤਿੰਨੇ ਚੀਜ਼ਾਂ ਸੰਭਾਲਣ ਵਾਸਤੇ ਪੰਜਾਬ ਸਰਕਾਰ ਵਚਨਬੱਧ ਹੈ। ਮੈਂ ਤੁਹਾਡਾ ਬੇਟਾ, ਮੈਂ ਤੁਹਾਡਾ ਛੋਟਾ ਵੱਡਾ ਭਾਈ ਹਾਂ, ਪੁੱਤ ਭਤੀਜਾ। ਇਸ ਗੱਲੋਂ ਪੰਜਾਬ ਸਰਕਾਰ ਜਿਹੜੀ ਹੈ ਕੋਈ ਬਜਟ ਦੀ ਕਮੀ ਨਹੀਂ ਆਊਗੀ, ਕੁਝ ਨਹੀਂ ਹੋਊਗਾ। ਤੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਪਾਣੀ ਬਾਰੇ ਬਹੁਤ ਸਾਰੀਆਂ ਖੁਸ਼ਖਬਰੀਆਂ ਦੇਵਾਂਗੇ। ਨਹਿਰ ਤਾਂ ਚਲੋ ਕੱਢਣੀ ਓ ਕੱਢਣੀ ਹੈ, ਇੱਕ 206 ਮੈਗਾਵਾਟ ਦਾ ਡੈਮ ਬਣਾ ਰਹੇ ਹਾਂ ਆਪਾਂ, ਬਸ ਬਣ ਗਿਆ, ਅਕਤੂਬਰ 'ਚ ਉਦਘਾਟਨ ਹੋ ਜਾਊਗਾ। ਧਾਰ ਕਲਾਂ ਰਾਵੀ ਦਰਿਆ ਦਾ ਪਾਣੀ ਰੋਕਿਆ, ਰਾਵੀ ਦਾ, ਉਹਦੇ ਨਾਲ।